ਦੋ ਕੁ ਦਿਨ ਪਹਿਲਾਂ ਆਉਂਦੇ ਆ ਗਾਹਕ ਕਿ ਜੋ ਕਿ ਸਾਡੇ ਕੋਲ ਰਾਵਣ ਲੈ ਜਾਂਦੇ ਨੇ। ਅਸੀਂ ਹੁਣ ਸਿਰਫ ਇਕੱਲੇ ਰਾਵਣ ਹੀ ਵੇਚਦੇ ਹਾਂ।
ਬਈ ਛੋਟੇ ਬੱਚੇ ਜ਼ਿਆਦਾ ਉਤਸ਼ਾਹ ਦਿਖਾਉਂਦੇ, ਵੀ ਚਾਰ ਸਾਲ ਪੰਜ ਸਾਲ, ਫਿਰ ਆਉਂਦੇ ਨੇ ਆਪਣੇ ਮੰਮੀ ਪਾਪਾ ਨਾਲ ਵੀ ਸਾਨੂੰ ਰਾਵਣ ਚਾਹੀਦਾ ਹੈ, ਸਾਨੂੰ ਲੈ ਕੇ ਦਿਓ। ਫਿਰ ਉਹ ਆਉਂਦੇ ਨੇ, ਸਾਨੂੰ ਕਹੀ ਜਾਂਦੇ ਨੇ ਵੀ ਸਾਨੂੰ ਇਸ ਛੋਟੇ ਸਾਈਜ਼ ਦਾ ਮੰਗਵਾ ਦਿਓ।
ਛੋਟੇ ਬੱਚਿਆਂ ਲਈ ਛੋਟੇ ਮਾਪੇ ਲੈ ਜਾਂਦੇ ਨੇ ਨਾਲ ਆ ਕੇ। ਵੱਡੇ ਜਿਹੜੇ ਬੱਚੇ ਸਮਝਦਾਰ ਨੇ, ਉਹ ਛੇ ਫੁੱਟ ਦਾ ਆਪ ਪੰਜ ਸੱਤ ਦਸ ਜਣੇ ਰਲ ਜਾਂਦੇ ਨੇ, ਲੈ ਕੇ ਮਹੱਲੇ ਰੌਣਕ ਮੇਲਾ ਕਰ ਲੈਂਦੇ ਨੇ।
ਬਣੇ ਬਣਾਏ ਆਉਣ ਲੱਗ ਗਏ ਆ। ਪਹਿਲੇ ਬੱਚੇ ਆਉਂਦੇ ਸੀ, ਹੁਣ ਸਾਰੇ ਤਰ੍ਹਾਂ ਦੇ ਆ ਗਏ, ਸਕੂਲਾਂ ਵਿੱਚ ਵੀ ਹੈ ਜਾਂ ਗਰਾਊਂਡ ਵਗੈਰਾ ਵਿੱਚ ਵੀ ਚਲਾਉਂਦੇ ਆ। ਇਸ ਕਰਕੇ ਸਾਡੇ ਕੋਲ ਛੋਟਾ ਸਾਈਜ਼ ਵੀ ਹੈ, ਵੱਡਾ ਸਾਈਜ਼ ਵੀ ਹੈ, ਉਸ ਤੋਂ ਵੱਡਾ ਸਾਈਜ਼ ਵੀ ਹੈ।
ਇੱਥੇ ਆਮ ਜਿਹੜੇ ਸਾਈਜ਼ ਜਿੰਨਾ ਕੁ ਸਾਡੇ ਆਣ ਰਾਤ ਨੂੰ ਅੰਦਰ ਰੱਖਿਆ ਜਾਵੇ, ਦਿਨੇ ਬਾਹਰ ਕੱਢਿਆ ਜਾਵੇ, ਬਹੁਤਾ ਉੱਚਾ ਦੁਕਾਨ ਤੇ ਨਜ਼ਰ ਨਾ, ਦੁਕਾਨ ਵੀ ਨਜ਼ਰ ਆਉਂਦੀ ਰਹੇ, ਉਨਾ ਕੁ ਸਾਈਜ਼ ਵੇਚੀ।
ਅਗਲੇ ਕਹਿ ਕੇ ਚੱਲ ਜਾਂਦੇ ਆ, ਸਾਈਜ਼ ਦਾ ਚਾਹੀਦਾ, ਸਾਈਜ਼ ਦਾ ਚਾਹੀਦਾ, ਉਹ ਆਪਾਂ ਤਿਆਰ ਕਰਵਾ ਦਈਦਾ, ਆਪਣੇ ਕਾਰੀਗਰ ਨੂੰ ਕਹਿ ਦਈਦਾ। ਇਸ ਤੋਂ ਵੱਡਾ ਬਾਰਾਂ ਫੁੱਟ ਦਾ ਆਂਦਾ, ਉਹ ਵੀ ਆਪਣੇ ਕੋਲ ਆਊਗਾ, ਇੱਕ ਪੱਚੀ ਫੁੱਟ ਦਾ ਆਂਦਾ, ਉਹ ਵੀ ਆਉਂਦਾ।
ਮਾਂ ਦੇ ਪਵਿੱਤਰ ਨਵਰਾਤਰੇ ਸ਼ੁਰੂ ਹੋਣ ਤੋਂ ਬਾਅਦ ਹੁਣ ਬੇਹੱਦ ਬੇਸਬਰੀ ਦੇ ਨਾਲ ਦੁਸ਼ਹਿਰੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈਗਾ, ਕਿਉਂਕਿ ਪਵਿੱਤਰ ਤਿਉਹਾਰ ਜਿਹੜਾ ਦੁਸ਼ਹਿਰੇ ਦੀਆਂ ਲੋਕ ਇਹਦਾ ਇੰਤਜ਼ਾਰ ਕਰਦੇ ਆ ਔਰ ਬਾਜ਼ਾਰ ਦੇ ਵਿੱਚ ਵੀ ਦੁਸ਼ਹਿਰੇ ਦੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਔਰ ਖਾਸ ਕਰਕੇ ਕਹੀਏ ਤਾਂ ਬੱਚੇ ਅਤੇ ਨੌਜਵਾਨਾਂ ਦੇ ਵਿੱਚ ਦੁਸ਼ਹਿਰੇ ਨੂੰ ਲੈ ਕੇ ਖਾਸਾ ਉਤਸ਼ਾਹ ਹੁੰਦਾ ਹੈ, ਕਿਉਂਕਿ ਇਸ ਦਿਨ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਜਿਹੜੇ ਨੇ ਫੂਕੇ ਜਾਂਦੇ ਨੇ ਔਰ ਇਹਨਾਂ ਪੁਤਲਿਆਂ ਨੂੰ ਜਿਹੜਾ ਸਜਾਵਟ ਇਹਨਾਂ ਦੀ ਸ਼ੁਰੂ ਹੋ ਚੁੱਕੀ ਹੈ। ਬਾਜ਼ਾਰ ਦੇ ਵਿੱਚ ਇਹ ਪੁਤਲੇ ਜਿਹੜੇ ਨੇ ਬਣ ਕੇ ਤਿਆਰ ਰੱਖ ਦਿੱਤੇ ਗਏ ਨੇ ਔਰ ਹੁਣ ਤਾਂ ਇੱਕ ਤਰ੍ਹਾਂ ਦੀ ਇਹ ਪ੍ਰਥਾ ਹੀ ਜਿਹੜੀ ਹੈ ਚੱਲ ਪਈ ਹੈ ਕਿ ਮਹੱਲੇ ਦੀਆਂ ਕਮੇਟੀਆਂ ਜਿਹੜੀਆਂ ਨੇ ਜਾਂ ਫਿਰ ਨੌਜਵਾਨ ਇਕੱਠੇ ਹੋ ਕੇ ਇਹਨਾਂ ਪੁਤਲਿਆਂ ਨੂੰ ਖਰੀਦ ਕੇ ਲੈ ਕੇ ਜਾਂਦੇ ਨੇ ਅਤੇ ਦੁਸ਼ਹਿਰੇ ਦੇ ਪਵਿੱਤਰ ਦਿਨ ਹਰ ਗਲੀ ਮੁਹੱਲੇ ਦੇ ਵਿੱਚ ਤੁਸੀਂ ਰਾਵਣ ਦੇ, ਕੁੰਭਕਰਨ ਦੇ, ਮੇਘਨਾਥ ਦੇ ਪੁਤਲੇ ਜਲਦੇ ਹੋਏ ਦੇਖਦੇ ਹੋ। ਔਰ ਇਸੇ ਤਰ੍ਹਾਂ ਤੁਹਾਨੂੰ ਦਿਖਾਈਏ ਕਿ ਇੱਥੇ ਦਰੇਸੀ ਗਰਾਊਂਡ ਜੋ ਮਸ਼ਹੂਰ ਹੈ ਦੁਸ਼ਹਿਰੇ ਪਰਵ ਦੇ ਲਈ, ਤਿਉਹਾਰ ਦੇ ਲਈ, ਇੱਥੇ ਦੁਸ਼ਹਿਰੇ ਦੇ ਮੌਕੇ ਦੇ ਉੱਤੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਬੇਹੱਦ ਹੀ ਬੜੇ ਛੋਟੇ ਔਰ ਸੋਹਣੇ ਪੁਤਲੇ ਜਿਹੜੇ ਨੇ ਉਹ ਤਿਆਰ ਕਰਕੇ ਸਜਾ ਦਿੱਤੇ ਗਏ ਨੇ। ਔਰ ਜਿਹੜੇ ਲੋਕ ਵੀ ਮਹੱਲਿਆਂ ਦੇ ਵਿੱਚ, ਸੰਸਥਾਵਾਂ ਦੇ ਵਿੱਚ, ਕਮੇਟੀਆਂ ਦੇ ਵਿੱਚ ਜਾਂ ਫਿਰ ਜਿਹੜੇ ਕਹੀਏ ਕਿ ਤਿਆਰੀ ਰੱਖਦੇ ਨੇ ਦੁਸ਼ਹਿਰੇ ਵਾਲੇ ਦਿਨ ਪੁਤਲਿਆਂ ਨੂੰ ਫੂਕਣ ਦੀ, ਉਹ ਇੱਥੇ ਆ ਕੇ ਜਿਹੜੇ ਆ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਮਾਂ ਦੇ ਪਵਿੱਤਰ ਨਰਾਤਿਆਂ ਤੋਂ ਬਾਅਦ ਅਗਰ ਸਭ ਤੋਂ ਜ਼ਿਆਦਾ ਇੰਤਜ਼ਾਰ ਹੁੰਦਾ ਤਾਂ ਉਹ ਦੁਸ਼ਹਿਰੇ ਦਾ ਹੁੰਦਾ ਹੈ ਔਰ ਦੁਸ਼ਹਿਰੇ ਦੀਆਂ ਤਿਆਰੀਆਂ ਨੂੰ ਲੈ ਕੇ ਹੁੰਦਾ ਹੈ। ਬੱਚਿਆਂ ਦੇ ਲਈ ਖਾਸ ਇੰਤਜ਼ਾਮ ਕੀਤੇ ਗਏ ਨੇ ਔਰ ਪੁਤਲਿਆਂ ਦੇ ਤੁਹਾਨੂੰ ਦਿਖਾ ਦਈਏ ਕਿ ਰੰਗ ਬਰੰਗੇ ਪੁਤਲੇ ਜਿਹੜੇ ਨੇ ਹਰੇਕ ਸਾਈਜ਼ ਦੇ ਵਿੱਚ ਅਵੇਲੇਬਲ ਕਰ ਦਿੱਤੇ ਗਏ ਨੇ, ਸਜਾ ਕੇ ਰੱਖੇ ਗਏ ਨੇ। ਔਰ ਖਾਸ ਕਰਕੇ ਬੱਚਿਆਂ ਦੇ ਲਈ ਛੋਟੀਆਂ ਬੰਦੂਕਾਂ ਤੋਂ ਲੈ ਕੇ, ਖਿਡੌਣਿਆਂ ਤੋਂ ਲੈ ਕੇ ਪਟਾਕਿਆਂ ਤੱਕ ਦੀ ਤਿਆਰੀ।
ਜਿਹੜੀ ਹੈ ਉਹ ਕਰ ਦਿੱਤੀ ਗਈ ਹੈਗੀ ਹੈ। ਪਰ ਫਿਲਹਾਲ ਤੁਹਾਨੂੰ ਦੱਸੀਏ ਕਿ ਖਾਸ ਜਿਹੜੇ ਅਸੀਂ ਗੱਲ ਕਰ ਰਹੇ ਹਾਂ ਪੁਤਲਿਆਂ ਦੀ, ਤਾਂ ਉਹ ਪੁਤਲੇ ਜਿਹੜੇ ਨੇ ਇੱਥੇ ਬਣ ਕੇ ਤਿਆਰ ਰੱਖ ਲਏ ਗਏ ਨੇ। ਹੁਣ ਤਾਂ ਜੀ ਇੱਕ ਪ੍ਰਥਾ ਹੀ ਚੱਲ ਪਈ ਹੈਗੀ ਹੈ ਨਾ, ਹੁਣ ਤਾਂ ਬੱਚੇ, ਨੌਜਵਾਨ ਗਲੀ ਮੁਹੱਲੇ, ਕਲੱਬਾਂ ਦੇ ਵਿੱਚ ਪੁਤਲੇ ਜਿਹੜੇ ਆ ਦੁਸ਼ਹਿਰੇ ਵਾਲੇ ਦਿਨ ਲੈ ਕੇ ਜਾਂਦੇ ਆ ਔਰ ਜਿਹੜਾ ਇਹਦਾ ਰਾਵਣ ਦਹਨ ਕਰਦੇ ਆ। ਕਿੰਨੀ ਕੁ ਦੇਰ ਪਹਿਲਾਂ ਜਿਹੜੀ ਇਹਦੀ ਖਰੀਦਦਾਰੀ ਸ਼ੁਰੂ ਹੋ ਜਾਂਦੀ ਹੈ?
ਦੋ ਦਿਨ ਪਹਿਲਾਂ ਜੀ, ਦੋ ਕੁ ਦਿਨ ਪਹਿਲਾਂ ਆਉਂਦੇ ਆ ਗਾਹਕ ਕਿ ਜੋ ਕਿ ਸਾਡੇ ਕੋਲ ਰਾਵਣ ਲੈ ਜਾਂਦੇ ਨੇ।
ਹਾਂ ਹੂੰ
ਅਸੀਂ ਹੁਣ ਸਿਰਫ ਇਕੱਲੇ ਰਾਵਣ ਹੀ ਵੇਚਦੇ ਹਾਂ।
ਅੱਛਾ, ਇਕੱਲੇ ਰਾਵਣ। ਔਰ ਜ਼ਿਆਦਾਤਰ ਪ੍ਰਥਾ ਹੁੰਦੀ ਹੈ ਕਿ ਰਾਵਣ ਦੇ ਨਾਲ ਮੇਘਨਾਥ ਜਾਂ ਕੁੰਭਕਰਨ ਦੇ ਪੁਤਲੇ।
ਉਹ ਤਾਂ ਜੋ ਬੱਚੇ ਸਮਝ ਲੈਣ ਉਹੀ ਨਾਮ ਦੇ ਦਿੰਦੇ ਨੇ ਉਹ।
ਠੀਕ ਹੈ।
ਹਾਂਜੀ,
ਅੱਛਾ, ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਅਵੇਲੇਬਲ ਹੈਗੀ ਜੀ ਆਪਣੇ ਕੋਲ?
ਦੋ ਫੁੱਟ, ਚਾਰ ਫੁੱਟ, ਛੇ ਫੁੱਟ ਬਸ ਚਾਰ।
ਅੱਛਾ, ਦੋ ਤੋਂ ਚਾਰ ਤੋਂ ਛੇ।
ਬਾਕੀ ਜਿਹੜੇ ਹੈ ਲੋਕੀ ਆਰਡਰ 'ਤੇ ਬਣਵਾਉਂਦੇ ਨੇ ਅਤੇ ਉਹ ਅਸੀਂ ਇੱਥੇ ਆਰਡਰ 'ਤੇ ਹੀ ਕਹਿ ਦਿੰਦੇ ਹਾਂ, ਉੱਥੋਂ ਜਾ ਕੇ ਲੈ ਲਓ ਜੀ ਤੁਸੀਂ।
ਹੂੰ
ਇੱਥੇ ਆਮ ਜਿਹੜੇ ਸਾਈਜ਼ ਜਿੰਨਾ ਕੁ ਸਾਡੇ ਆਣ ਰਾਤ ਨੂੰ ਅੰਦਰ ਰੱਖਿਆ ਜਾਵੇ, ਦਿਨੇ ਬਾਹਰ ਕੱਢਿਆ ਜਾਵੇ, ਬਹੁਤਾ ਉੱਚਾ ਦੁਕਾਨ 'ਤੇ ਨਜ਼ਰ ਨਾ, ਦੁਕਾਨ ਵੀ ਨਜ਼ਰ ਆਉਂਦੀ ਰਹੇ, ਉਨਾ ਕੁ ਸਾਈਜ਼ ਵੇਚੀਦਾ ਵਾ।
ਹੂੰ ਅੱਛਾ, ਜ਼ਿਆਦਾਤਰ ਬੱਚਿਆਂ 'ਚ ਉਤਸ਼ਾਹ ਹੁੰਦਾ ਨਾ, ਤਾਂ ਉਹ ਕਿਹੜੇ ਸਾਈਜ਼ ਦਾ ਪੁਤਲਾ ਜਿਹੜਾ ਮੰਗਦੇ?
ਜ਼ਿਆਦਾ ਛੇ ਫੁੱਟ ਦਾ।
ਛੇ ਫੁੱਟ ਦਾ।
ਹਾਂ, ਛੋਟੇ ਬੱਚਿਆਂ ਲਈ ਛੋਟੇ ਮਾਂ ਬਾਪ ਲੈ ਜਾਂਦੇ ਨੇ ਨਾਲ ਆ ਕੇ।
ਹਾਂ
ਵੱਡੇ ਜਿਹੜੇ ਬੱਚੇ ਸਮਝਦਾਰ ਨੇ ਉਹ ਛੇ ਫੁੱਟ ਦਾ ਆਪ ਪੰਜ ਸੱਤ ਦਸ ਜਣੇ ਰਲ ਜਾਂਦੇ ਨੇ, ਲੈ ਕੇ ਮੁਹੱਲੇ ਰੌਣਕ ਮੇਲਾ ਕਰ ਲੈਂਦੇ ਨੇ।
ਹੂੰ ਬਿਲਕੁਲ। ਔਰ ਨਾਮ ਜਿੱਦਾਂ ਇਹਨਾਂ ਨੇ ਦੱਸਿਆ ਕਿ ਵੱਖ-ਵੱਖ ਦੇ ਦਿੰਦੇ ਆ, ਪਰ ਜ਼ਿਆਦਾਤਰ ਪ੍ਰਥਾ ਦੇ ਵਿੱਚ ਤਿੰਨ ਪੁਤਲੇ ਹੀ ਜਿਹੜੇ ਨੇ ਜਲਾਏ ਜਾਂਦੇ ਨੇ। ਅੱਛਾ, ਰਾਵਣ ਦੇ ਪੁਤਲੇ ਦੀ ਖਾਸ ਕੀ ਇਸ ਵਾਰ ਰੱਖਿਆ ਹੈਗਾ? ਬਹੁਤ ਹੀ ਕਲਰਫੁਲ ਜਿਹੜੇ ਬਣਾਏ ਗਏ ਹੈ।
ਦੇਖੋ ਜੀ, ਰਾਵਣ ਦਾ ਰੂਪ ਬਣਾ ਦਿੰਦੇ ਨੇ ਬੱਚੇ, ਕਲਰ ਨੂੰ ਵੇਖ ਕੇ ਥੋੜ੍ਹੇ ਖੁਸ਼ ਹੋ ਜਾਂਦੇ ਨੇ ਅਤੇ ਆ ਕੇ ਲੈ ਜਾਂਦੇ ਨੇ ਬਸ।
ਅੱਛਾ, ਜ਼ਿਆਦਾਤਰ ਪਟਾਕੇ ਵਗੈਰਾ ਵੀ ਜਿਹੜੇ ਨੇ ਭਰੇ ਜਾਂਦੇ ਨੇ, ਇਹ ਕਿਆ ਤੁਸੀਂ ਭਰਦੇ ਹੋ ਜਾਂ ਉਹਨਾਂ ਗਾਹਕ ਹੀ ਭਰਦੇ?
ਦੇਖੋ ਜੀ, ਪਟਾਕੇ ਪਟੂਕੇ ਜਿਹੜੇ ਆ ਨਾ, ਉਹ ਬਾਹਰਲੇ ਪਾਸੋਂ ਬੱਚੇ ਲੈ ਕੇ ਆਉਂਦੇ ਨੇ, ਜਿਵੇਂ ਕਿ ਚੰਡੀਗੜ੍ਹ ਰੋਡ 'ਤੇ ਹੈਗੇ ਨੇ, ਹੋਰ ਆਸੇ ਪਾਸੇ ਜਿਹੜੇ ਸਰਕਾਰ ਤੋਂ ਮੌਜੂਦ ਬੰ ਬੰਦੇ ਹੈਗੇ ਨੇ, ਜਿਹਨਾਂ ਕੋਲ ਸੰਸ ਹੈਗੇ ਨੇ, ਉਹਨਾਂ ਕੋਲ ਲੈ ਆਉਂਦੇ ਨੇ ਬੱਚੇ ਚਲਾਉਣ ਲਈ ਅਤੇ ਉਹ ਵਿੱਚ ਪਾ ਪੂ ਦਿੰਦੇ ਨੇ, ਜਾਂ ਘਰਾਂ 'ਚ ਬੱਚੇ ਪਏ ਹੁੰਦੇ ਆ ਦੀਵਾਲੀ ਦਵੂਲੀ ਦੇ ਗੁਰਪੁਰਬ 'ਤੇ, ਉਹ ਪਾ ਦਿੰਦੇ।
ਹੂੰ ਹੂੰ ਅੱਛਾ, ਬਿਲਕੁਲ ਸਹੀ ਹੈ। ਅੱਛਾ, ਇਸ ਵਾਰ ਕੀ ਕੁਝ ਰੇਟ ਦੇ ਵਿੱਚ ਫਰਕ ਹੈਗਾ ਜਾਂ ਉਹੀ ਰੇਟ ਨੇ?
ਨਹੀਂ ਨਹੀਂ ਨਹੀਂ, ਰੇਟ ਉਹੀ ਨੇ, ਮਾਰਕੀਟ ਗਾਹਕ ਨਹੀਂ ਹੈਗਾ ਅਤੇ ਜਿਹੜਾ ਵੀ ਹੈ ਅਗਲਾ ਕਹਿੰਦਾ ਸੌਦਾ ਲਿਆਂਦਾ, ਦੋ ਦਿਨਾਂ ਵਿੱਚ ਵਿਕਣਾ, ਮੈਂ ਬਚ ਗਿਆ ਕੀ ਕਰਾਂਗੇ, ਜੋ ਗਾਹਕ ਦਿੰਦਾ ਗਾਹਕ ਦੁਕਾਨਦਾਰ ਦੇ ਦਿੰਦਾ ਉਹਨੂੰ।
ਹੂੰ ਬਿਲਕੁਲ। ਪਰ ਹੁਣ ਜ਼ਿਆਦਾਤਰ ਜਿਹੜੇ ਬੱਚੇ ਪਹਿਲਾਂ ਘਰੇ ਬਣਾਉਂਦੇ ਸੀ, ਪਰ ਹੁਣ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਜਿਹੜਾ ਹੈ ਬਣੇ ਬਣਾਏ ਔਰ ਬੇਹੱਦ ਖੂਬਸੂਰਤ ਪੁਤਲੇ ਜਿਹੜੇ ਨੇ ਇੱਥੇ ਤਿਆਰ ਤੁਹਾਨੂੰ ਮਿਲਣਗੇ। ਔਰ ਕੋਈ ਇੱਕ ਦੁਕਾਨ ਨਹੀਂ, ਇੱਥੇ ਤੁਸੀਂ ਦਰਜਨਾਂ ਦੁਕਾਨਾਂ ਇਦਾਂ ਦੀਆਂ ਨੇ ਜਿੱਥੇ ਰੰਗ ਬਿਰੰਗੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਬਿਲਕੁਲ ਤਿਆਰ ਕਰਕੇ ਰੱਖੇ ਗਏ ਨੇ ਔਰ ਇਹਨਾਂ ਪੁਤਲਿਆਂ ਨੂੰ ਲੋਕ ਬਹੁਤ ਹੀ ਸ਼ੌਕ ਦੇ ਨਾਲ ਖਰੀਦ ਕੇ ਲੈ ਕੇ ਜਾਂਦੇ ਨੇ।
ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਇੱਕ ਦੁਕਾਨਦਾਰ ਹੋਰ ਨੇ। ਕੀ ਨਾਮ ਵੀਰੇ ਜੀ ਤੁਹਾਡਾ?
ਮੇਰਾ ਰਾਜਨ ਸ਼ਰਮਾ ਜੀ।
ਰਾਜਨ ਜੀ, ਅ, ਦੁਸ਼ਹਿਰਾ ਨਜ਼ਦੀਕ ਆ ਗਿਆ ਹੈਗਾ ਔਰ ਪਵਿੱਤਰ ਨਵਰਾਤਿਆਂ ਤੋਂ ਬਾਅਦ ਦੁਸ਼ਹਿਰੇ ਦਾ ਹੀ ਸਭ ਤੋਂ ਵੱਧ ਇੰਤਜ਼ਾਰ ਜਿਹੜਾ ਕੀਤਾ ਜਾਂਦਾ ਹੈ, ਔਰ ਖਾਸ ਕਰਕੇ ਬੱਚੇ ਤੇ ਨੌਜਵਾਨ। ਇਸ ਦਿਨ ਹੁਣ ਤਾਂ ਪ੍ਰਥਾ ਹੀ ਬਣ ਗਈ ਹੈ ਕਿ ਹਰ ਕੋਈ ਜਿਹੜਾ ਗਲੀ ਮੁਹੱਲੇ 'ਚ ਜਾਂ ਗਰਾਊਂਡ ਦੇ ਵਿੱਚ ਪੁਤਲਾ ਲਿਜਾ ਕੇ ਖੁਦ ਦਹਨ ਕਰਦਾ ਹੈਗਾ।
ਬਿਲਕੁਲ ਜੀ, ਪਹਿਲੇ ਲ- ਬੱਚੇ ਆਪ ਬਣਾਉਂਦੇ ਸੀ, ਦਸ ਦਸ ਦਿਨ ਪਹਿਲੇ ਆਪ ਬਣਾਉਣ ਦੀ ਕੋਸ਼ਿਸ਼ ਕਰਦੇ ਸੀ, ਨਹੀਂ ਬਣਦਾ ਸੀ, ਘਰਦਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਇਸ ਕਰਕੇ ਹੁਣ ਬਣੇ ਬਣਾਏ ਆਉਣ ਲੱਗ ਗਏ ਆ। ਪਹਿਲੇ ਬੱਚੇ ਆਉਂਦੇ ਸੀ, ਹੁਣ ਸਾਰੇ ਤਰ੍ਹਾਂ ਦੇ ਆ ਗਏ, ਸਕੂਲਾਂ ਵਿੱਚ ਵੀ ਹੈ ਜਾਂ ਗਰਾਊਂਡ ਵਗੈਰਾ ਵਿੱਚ ਵੀ ਚਲਾਉਂਦੇ ਆ। ਇਸ ਕਰਕੇ ਸਾਡੇ ਕੋਲ ਛੋਟਾ ਸਾਈਜ਼ ਵੀ ਹੈ, ਵੱਡਾ ਸਾਈਜ਼ ਵੀ ਹੈ, ਉਸ ਤੋਂ ਵੱਡਾ ਸਾਈਜ਼ ਵੀ ਹੈ।
ਅੱਛਾ, ਜੇ ਮੈਂ ਕਹਾਂ ਕਿ ਖਾਸ ਕਰਕੇ ਜਿਹੜੇ ਆਪਾਂ ਗਲੀ ਮੁਹੱਲਿਆਂ 'ਚ ਹੈ ਨਾ ਰਲ ਕੇ ਅੱਜ ਕੱਲ੍ਹ ਰਾਵਣ ਦਹਨ ਕਰ ਲੈਣਾ, ਉਹ ਕਿਹੜੇ ਸਾਈਜ਼ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ?
ਦੇਖੋ ਜੀ, ਜਿਹੜੇ ਗਲੀ ਮੁਹੱਲੇ ਦੇ ਵਿੱਚ ਆ, ਉਹ ਆਪਣੀ ਗਲੀ ਦੇ ਹਿਸਾਬ ਨਾਲ, ਜੇ ਤਾਂ ਉਹਨਾਂ ਦੀ ਗਲੀ ਭੀੜੀ ਹੈ, ਉਹ ਛੋਟੇ ਨੂੰ ਜ਼ਿਆਦਾ ਲਾਈਕ ਕਰਦੇ ਆ। ਗਲੀ ਥੋੜ੍ਹੀ ਖੁੱਲ੍ਹੀ ਆ, ਪੰਜ ਸੱਤ ਪਰਿਵਾਰ ਇਕੱਠੇ ਹੋ ਜਾਂਦੇ, ਫਿਰ ਉਹ ਵੱਡੇ ਨੂੰ ਜ਼ਿਆਦਾ ਲਾਈਕ ਕਰਦੇ ਆ।
ਅੱਛਾ, ਜ਼ਿਆਦਾ ਮੰਗ ਕਿਹੜੇ ਸਾਈਜ਼ ਦੀ ਹੈ?
ਜ਼ਿਆਦਾ ਸਾਈਜ਼ ਵੱਡੇ ਦੀ ਮੰਗ ਹੈ ਜੀ।
ਇਹ ਇਹ ਕਿੰਨੇ ਫੁੱਟ ਦਾ ਹੋਏਗਾ ਜੀ?
ਇਹ ਤਕਰੀਬਨ ਪੈ ਜਾਂਦਾ ਜੀ ਪੌਣੇ ਛੇ ਫੁੱਟ ਦਾ ਰਾਵਣ ਪੈ ਜਾਂਦਾ,
ਜੀ, ਤਕਰੀਬਨ ਉਹੀ ਛੇ ਫੁੱਟ ਦਾ ਉੱਚਾ ਜਿਹੜਾ।
ਛੇ ਫੁੱਟ ਦਾ।
ਤੇ ਅਗਰ ਗੱਲ ਕਰੀਏ, ਪਹਿਲਾਂ ਆਪ ਬਣਾਉਂਦੇ ਸੀ, ਪਰ ਹੁਣ ਬੇਹੱਦ ਘੱਟ ਰੇਟ ਦੇ ਉੱਤੇ ਅਗਰ ਗੱਲ ਕਰੀਏ ਤਾਂ ਬਣੇ ਬਣਾਏ ਬੇਹੱਦ ਖੂਬਸੂਰਤ ਪੁਤਲੇ ਜਿਹੜੇ ਨੇ ਬਾਜ਼ਾਰ ਦੇ ਵਿੱਚ ਤਿਆਰ ਕਰਕੇ ਰੱਖੇ ਹੋਏ ਨੇ। ਅੱਛਾ, ਇਹ ਇਹ ਬਣੇ ਬਣਾਏ ਆਉਂਦੇ ਜਾਂ ਤੁਸੀਂ ਖੁਦ ਪ੍ਰਪੇਅਰ ਕਰਦੇ ਹੋ?
ਇਹ ਬਣੇ ਬਣਾਏ ਆਉਂਦੇ ਜੀ, ਇਹ ਬਣਾ ਕੇ ਫਿਰ ਉਹ ਅਸੀਂ ਸੇਲ ਕਰਦੇ ਆ।
ਅੱਛਾ, ਕਈ ਅ, ਜਿਹੜੇ ਵੱਡੇ ਕਲੱਬ ਵਗੈਰਾ ਆਪ ਮੰਗ ਤੇ ਬਣਾ ਲੈਂਦੇ ਆ ਬੜਿਆਂ ਦਾ, ਤਾਂ ਕਿਆ ਉਹਦੇ ਆਰਡਰ ਵਗੈਰਾ ਵੀ ਆਉਂਦੇ ਆ?
ਉਹਦੇ ਆਰਡਰ ਆਉਂਦੇ ਜੀ, ਜਿੱਦਾਂ ਉਹ ਅਗਲੇ ਕਹਿ ਕੇ ਚੱਲ ਜਾਂਦੇ ਆ ਸਾਈਜ਼ ਦਾ ਚਾਹੀਦਾ, ਸਾਈਜ਼ ਦਾ ਚਾਹੀਦਾ, ਉਹ ਆਪਾਂ ਤਿਆਰ ਕਰਵਾ ਦਈਦਾ, ਆਪਣੇ ਕਾਰੀਗਰ ਨੂੰ ਕਹਿ ਦਈਦਾ। ਇਸ ਤੋਂ ਵੱਡਾ ਬਾਰਾਂ ਫੁੱਟ ਦਾ ਆਉਂਦਾ, ਉਹ ਵੀ ਆਪਣੇ ਕੋਲ ਆਊਗਾ, ਇੱਕ ਪੱਚੀ ਫੁੱਟ ਦਾ ਆਉਂਦਾ, ਉਹ ਵੀ ਆਉਂਦਾ ਜੀ।
ਪੂਰੀ ਦਰੇਸੀ ਰੋਡ ਜਿਹੜੀ ਹੈ ਰਾਵਣ ਦੇ ਪੁਤਲਿਆਂ ਦੇ ਨਾਲ ਸਜਾਈ ਗਈ ਹੈਗੀ ਹੈ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਬਾਹਰ ਸਾਰੇ ਪੁਤਲੇ ਰੱਖੇ ਗਏ ਨੇ। ਵੀਰੇ ਜੀ, ਦੁਸ਼ਹਿਰਾ ਆ ਗਿਆ ਹੈਗਾ ਔਰ ਬਾਜ਼ਾਰ ਦੇ ਵਿੱਚ ਤਕਰੀਬਨ ਦੁਸ਼ਹਿਰੇ ਦੀਆਂ ਸਾਰੀਆਂ ਤਿਆਰੀਆਂ ਦਿਖਾਈ ਦੇ ਰਹੀਆਂ ਨੇ। ਅਗਰ ਮੈਂ ਪੁਤਲਿਆਂ ਦੀ ਗੱਲ ਕਰਾਂ ਤਾਂ ਕੀ ਕਰੇਜ਼ ਕੀ ਹੈ? ਇੱਕ ਪੁਤਲਾ ਲੈ ਜਾਂਦੇ ਆ ਜਾਂ ਫਿਰ ਮੁਹੱਲਿਆਂ 'ਚ ਜਾਂ ਉੱਥੇ ਵੀ ਤਿੰਨ ਤਿੰਨ ਪੁਤਲੇ ਫੂਕੇ ਜਾਂਦੇ ਆ?
ਨਹੀਂ, ਫਿਲਹਾਲ ਤਾਂ ਜੀ ਇੱਕ ਪੁਤਲੇ ਲੈ ਕੇ ਜਾਂਦੇ, ਚਾਹੇ ਕੋਈ ਮੁਹੱਲਾ, ਕੋਈ ਕਲੋਨੀ, ਸੁਸਾਇਟੀ ਵਾਲੇ, ਸਿਰਫ ਰਾਵਣ ਦਾ ਪੁਤਲਾ ਹੀ ਮਿਲਦਾ ਸਾਡੇ ਕੋਲ। ਬਾਕੀ ਜਿਹੜੇ ਗਰਾਊਂਡਾਂ ਦੇ ਵਿੱਚ ਹੈ, ਜਿੱਥੇ ਦੁਸ਼ਹਿਰਾ ਮਨਾਇਆ ਜਾਂਦਾ, ਉੱਥੇ ਤਿੰਨ ਤਿੰਨ ਪੁਤਲੇ ਫੂਕੇ ਜਾਂਦੇ।
ਬਿਲਕੁਲ। ਅੱਛਾ, ਅਗਰ ਹੁਣ ਗੱਲ ਕਰਾਂ ਨੌਜਵਾਨਾਂ 'ਚ ਖਾਸ ਕਰਕੇ, ਹੁਣ ਤਾਂ ਅ, ਪ੍ਰਥਾ ਹੀ ਇੱਕ ਤਰ੍ਹਾਂ ਦਾ ਕਰੇਜ਼ ਬਣ ਗਿਆ, ਗਲੀ ਮੁਹੱਲਿਆਂ 'ਚ ਜਾਂ ਕਲੱਬਾਂ 'ਚ ਜਿਹੜੇ ਹੈਗੇ ਆ ਇਕੱਠੇ ਹੁੰਦੇ ਆ ਪੁਤਲੇ ਇਹ ਅ, ਜ- ਦਹਨ ਕਰਦੇ ਆ, ਜ਼ਿਆਦਾਤਰ ਮੰਗ ਕਿਹੜੇ ਸਾਈਜ਼ ਦੇ ਪੁਤਲੇ ਦੀ ਹੈਗੀ ਹੈ?
ਜ਼ਿਆਦਾਤਰ ਮੰਗ ਜੀ ਛੇ ਫੁੱਟ, ਦਸ ਫੁੱਟ, ਬਾਰਾਂ ਫੁੱਟ। ਬਾਕੀ ਛੋਟੇ ਸਾਈਜ਼ ਦੇ ਬੱਚੇ ਜ਼ਿਆਦਾ ਸ਼ੌਕੀਨ ਨੇ ਵੀ ਛੋਟੇ ਸਾਈਜ਼ ਦੇ।
ਹਾਂ ਬਿਲਕੁਲ। ਅੱਛਾ, ਬੱਚੇ ਜ਼ਿਆਦਾ ਸ਼ੌਕੀਨ ਹੈ। ਹੁਣ ਕੀ ਲੱਗਦਾ ਕਿ ਬੱਚੇ ਆ ਕੇ ਅ, ਮਾਂ-ਬਾਪ ਨੂੰ ਲਿਆ ਰਹੇ ਆ, ਇਨਕੁਆਇਰੀ ਕਰ ਰਹੇ ਆ ਕਿ ਕਿਹੜੇ ਕਿਹੜੇ ਪੁਤਲੇ ਪਸੰਦ ਕਰਕੇ ਜਾ ਰਹੇ ਆ?
ਬੱਚੇ ਹਾਂ ਸਾਰੇ ਸਾਈਜ਼ ਪਸੰਦ ਕਰ ਰਹੇ ਜੀ। ਫਿਲਹਾਲ ਹਲੇ ਆਉਂਦੇ ਨੇ, ਰੇਟ ਪੁੱਛਦੇ ਨੇ ਵੀ ਅਸੀਂ ਲੈ ਕੇ ਜਾਵਾਂਗੇ।
ਹਾਂ ਹਾਂ।
ਪੁੱਛ ਕੇ ਚਲੇ ਜਾਂਦੇ ਨੇ, ਕੁਝ ਵਿਕ ਵੀ ਰਹੇ ਨੇ, ਲੋਕਾਂ 'ਚ ਕਾਫੀ ਕਰੇਜ ਹੈ।
ਬੁਕਿੰਗ ਹੋ ਗਈ ਹੈ ਯਾਨੀ ਕਿ ਪਹਿਲਾਂ ਹੀ?
ਹਾਂਜੀ, ਬੁ ਬੁਕਿੰਗ ਹੋ ਗਈ ਹੋਈ ਹੈ।
ਅੱਛਾ, ਜ਼ਿਆਦਾਤਰ ਮੈਂ ਕਹਾਂ ਕਿ ਕਿਹੜੀ ਕੁ ਉਮਰ ਦੇ ਬੱਚੇ ਜ਼ਿਆਦਾ ਉਤਸ਼ਾਹ ਦਿਖਾਉਂਦੇ ਆ?
ਬਈ ਛੋਟੇ ਬੱਚੇ ਜ਼ਿਆਦਾ ਉਤਸ਼ਾਹ ਦਿਖਾਉਂਦੇ, ਬਈ ਚਾਰ ਸਾਲ ਪੰਜ ਸਾਲ, ਫਿਰ ਆਉਂਦੇ ਨੇ ਆਪਣੇ ਮੰਮੀ ਪਾਪਾ ਨਾਲ ਵੀ ਸਾਨੂੰ ਰਾਵਣ ਚਾਹੀਦਾ ਹੈ, ਸਾਨੂੰ ਲੈ ਕੇ ਦਿਓ। ਫਿਰ ਉਹ ਆਉਂਦੇ ਨੇ, ਸਾਨੂੰ ਕਹਿ ਜਾਂਦੇ ਨੇ ਵੀ ਸਾਨੂੰ ਇਸ ਛੋਟੇ ਸਾਈਜ਼ ਦਾ ਮੰਗਵਾ ਦਿਓ, ਬੁਕਿੰਗ ਸ਼ੁਰੂ ਹੈ।
ਬਿਲਕੁਲ, ਤਾਂ ਹਰੇਕ ਸਾਈਜ਼ ਦੇ ਵੈਸੇ ਪੁਤਲੇ ਇੱਥੇ ਅਵੇਲੇਬਲ ਨੇ, ਪਰ ਅਗਰ ਗੱਲ ਕਰੀਏ ਤਾਂ ਬੱਚੇ ਜਿਹੜੇ ਨੇ ਜ਼ਿਆਦਾਤਰ ਤਿੰਨ ਤੋਂ ਚਾਰ ਫੁੱਟ ਜਾਂ ਫਿਰ ਪੰਜ ਛੇ ਫੁੱਟ ਵਾਲੇ ਪੁਤ- ਅ, ਪੁਤਲੇ ਜਿਹੜੇ ਨੇ ਉਹ ਜ਼ਿਆਦਾ ਪਸੰਦ ਕਰਦੇ ਨੇ। ਪਰ ਗਲੀ ਮੁਹੱਲਿਆਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਦੋ ਜਾਂ ਤਿੰਨ ਫੁੱਟ ਦੇ ਰਾਵਣ ਦੇ ਪੁਤਲੇ ਜਿਹੜੇ ਨੇ ਉਹ ਅ, ਜ- ਦਹਨ ਕੀਤੇ ਜਾਂਦੇ ਨੇ ਔਰ ਬਾਜ਼ਾਰ ਦੇ ਵਿੱਚ ਵੀ ਇਹਨਾਂ ਪੁਤਲਿਆਂ ਦੀ ਪੂਰੀ ਤਰ੍ਹਾਂ ਨਾਲ ਤਿਆਰੀ ਜਿਹੜੀ ਹੈ ਉਹ ਹੋ ਚੁੱਕੀ ਹੈ ਔਰ ਬੱਚੇ ਵੀ ਆਪਣੇ ਮਾਪੇ ਨਾਲ ਆ ਕੇ ਆਪਣੇ ਪੁਤਲੇ ਪਸੰਦ ਕਰਕੇ ਉਹਦੀ ਬੁਕਿੰਗ ਕਰਵਾ ਰਹੇ ਨੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.